ਅੱਜ ਦੀ ਜਿਹੜੀ ਇਹ ਵੀਡੀਓ ਆ ਨਾ ਸੱਜਣੋ, ਇਹ ਨਵੇਂ ਅਤੇ ਪੁਰਾਣੇ ਪਸ਼ੂ ਪਾਲਕਾਂ ਦੇ ਲਈ ਬਹੁਤ ਹੀ ਜ਼ਿਆਦਾ ਖਾਸ ਰਹਿਣ ਵਾਲੀ ਆ, ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਪਸ਼ੂ ਪਾਲਣ ਦੀ ਵਪਾਰ ਲੈਣ ਦੇ ਵਿੱਚ ਆਮ ਪਸ਼ੂ ਪਾਲਕਾਂ ਦੇ ਨਾਲ ਬਹੁਤ ਵੱਡੇ ਪੱਧਰ ਤੇ ਰੋਜ਼ ਠੱਗੀਆਂ ਵੱਜਦੀਆਂ। ਕੋਈ ਬੰਦਾ ਤਾਂ 20 ਕਿਲੋ ਦੁੱਧ ਵਾਲੀ ਦੱਸ ਕੇ 10 ਕਿਲੋ ਵਾਲੀ ਦੇ ਦਿੰਦਾ ਤੇ ਕੋਈ ਬੰਦਾ ਹੁੰਦਾ 3 ਮਹੀਨਿਆਂ ਦੀ ਗੱਭਣ ਨੂੰ 8 ਮਹੀਨਿਆਂ ਦੀ ਗੱਭਣ ਕਹਿ ਕੇ ਵੇਚ ਦਿੰਦਾ। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਇੱਕ ਠੱਗ ਦਾ ਸਬੂਤਾਂ ਦੇ ਆਧਾਰ ਤੇ ਪਰਦਾਫਾਸ਼ ਕਰਾਂਗੇ। ਨਾਲੇ ਤਾਂ ਠੱਗ ਦੀਆਂ ਆਪਾਂ ਵੀਡੀਓ ਵਿਖਾਵਾਂਗੇ, ਤੁਹਾਨੂੰ ਫੋਟੋਆਂ ਵਿਖਾਵਾਂਗੇ, ਉਹਦਾ ਨਾਮ ਪਤਾ ਐਡਰੈਸ ਦੱਸਾਂਗੇ, ਨਾਲੇ ਦੱਸਾਂਗੇ ਉਹ ਠੱਗ ਨੇ ਆਪਣੇ ਨਾਲ ਕਿਵੇਂ ਠੱਗੀ ਮਾਰੀ ਆ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਕਿਸਾਨ ਵੀਰਾਂ ਨੂੰ, ਸਵਾਗਤ ਆ ਤੁਹਾਡਾ Punjab Dairy Farming ਦੇ ਵਿੱਚ। ਪਿਛਲੇ ਦਿਨੀ ਵੀਰੇ ਤੁਸੀਂ ਸਾਰਿਆਂ ਨੇ ਆਪਣੀ ਫੇਸਬੁੱਕ ਤੇ ਇੱਕ ਪੋਸਟ ਦੇਖੀ ਹੋਊਗੀ, ਜਿਹਦੇ ਵਿੱਚ ਮੈਂ ਜੋ ਆਪਣੇ ਨਾਲ ਠੱਗੀ ਹੋਈ ਸੀਗੀ ਉਹਦੇ ਬਾਰੇ ਬਿਆਨ ਕੀਤਾ ਸੀਗਾ। ਪੋਸਟ ਦੀ ਫੋਟੋ ਤੁਸੀਂ ਆਪਣੇ ਫੋਨ ਦੀ ਡਿਸਪਲੇ ਦੇ ਉੱਪਰ ਦੇਖ ਰਹੇ ਹੋ। ਇਸ ਤੋਂ ਅਗਲੇ ਦਿਨ ਵੀਰੇ ਮੈਂ ਲਾਈਵ ਹੋ ਕੇ ਉਹਦੇ ਵਿੱਚ ਸਾਰੇ ਸਬੂਤ ਰੱਖੇ ਸੀਗੇ ਫੇਸਬੁੱਕ ਤੇ। ਫੇਸਬੁੱਕ ਤੇ ਜਿਹੜਾ ਲਾਈਵ ਸੀਗਾ ਉਹ 1 ਘੰਟੇ ਤੋਂ ਉੱਪਰ ਦਾ ਹੋ ਗਿਆ ਸੀਗਾ, ਕਿਉਂਕਿ ਲੰਮੇ ਸਮੇਂ ਦੇ ਸਬੂਤ ਸੀ ਤੇ ਇਕੱਲਾ ਇਕੱਲਾ ਸਬੂਤ ਦਿਖਾਉਣਾ ਜ਼ਰੂਰੀ ਸੀਗਾ। ਇਸ ਤੋਂ ਬਾਅਦ ਬਹੁਤੇ ਵੀਰਾਂ ਦੇ ਫੋਨ ਆਏ, ਕਮੈਂਟ ਆਏ ਕਿ ਇੰਨਾ ਲੰਬਾ ਦੇਖਣਾ ਔਖਾ ਵਾ, ਤੁਸੀਂ ਇੱਕ ਵਾਰੀ ਸਾਨੂੰ ਸ਼ਾਰਟ ਦੇ ਵਿੱਚ ਦੱਸੋ। ਤਾਂ ਵੀਰੇ ਅੱਜ ਤੁਹਾਨੂੰ ਸ਼ਾਰਟ ਦੇ ਵਿੱਚ ਜਾਣਕਾਰੀ ਦੇਵਾਂਗੇ ਥੋੜ੍ਹੇ ਸਮੇਂ ਦੇ ਵਿੱਚ ਠੱਗ ਦੇ ਬਾਰੇ। ਤੇ ਬਾਕੀ ਜੇ ਕਿਸੇ ਨੇ ਜ਼ਿਆਦਾ ਡਿਟੇਲ 'ਚ ਜਾਣਾ ਹੋਇਆ ਤਾਂ ਵੀਰੇ ਆਪਣੇ Facebook page Punjab dairy farming 'ਤੇ ਜਾ ਕੇ ਤੁਸੀਂ ਸਾਰੀ ਡਿਟੇਲ ਦੇ ਵਿੱਚ ਉਹ ਵੀਡੀਓ ਟਾਈਮ ਕੱਢ ਕੇ ਦੇਖ ਸਕਦੇ ਹੋ। ਤੁਹਾਡਾ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਮੈਂ ਗੱਲ ਦੀ ਸ਼ੁਰੂਆਤ ਕਰਦਾ। ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਬਾਈ ਜੀ ਠੱਗ ਦਾ ਨਾਮ ਸੁਣ ਲਓ। ਬਲਰਾਜ ਸਿੰਘ ਉਰਫ ਰੂਪ ਸਿੱਧੂ ਨਾਮ ਆ ਇਹਦਾ। ਨੇੜੇ ਭਿੱਖੀਵਿੰਡ ਰਹਿ ਜਾਂਦਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ ਪੈਂਦਾ ਇਹਨੂੰ, ਬਾਰਡਰ ਦੇ ਨੇੜੇ ਪਿੰਡ ਰਹਿ ਜਾਂਦਾ ਵਾ। ਬਾਕੀ ਇਹਦੀ ਫੋਟੋ ਵਗੈਰਾ ਆਈਡੀ ਵਗੈਰਾ ਮੈਂ ਬਾਅਦ 'ਚ ਦਿਖਾਉਣਾ, ਇਦੋਂ ਪਹਿਲਾਂ ਤੁਹਾਨੂੰ ਗੱਲਬਾਤ ਦੱਸਦਾ ਸਾਰੀ, ਨਾਲੇ ਤੁਹਾਨੂੰ ਕੁਛ ਸਬੂਤ ਆ ਜਿਹੜੇ ਆਪਾਂ ਵੀਡੀਓ ਦੇ ਵਿੱਚ ਦਿਖਾ ਦਈਏ, ਫੇਰ ਫੋਟੋ ਦਿਖਾਉਂਦੇ ਆ ਤੁਹਾਨੂੰ ਉਸ ਠੱਗ ਦੀ। ਠੱਗੀ ਬਾਈ ਜੀ ਆਪਣੇ ਨਾਲ ਇਸ ਤਰ੍ਹਾਂ ਵੱਜਦੀ ਆ। ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ, ਇਹ ਬਲਰਾਜ ਸਿੰਘ ਨੇ ਆਪਾਂ ਨੂੰ 40 ਦਿਨਾਂ ਦੀ ਕੱਚੀ ਕਹਿ ਕੇ ਵੇਚੀ ਸੀਗੀ, ਪਰ 4 ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ, ਹਜੇ ਤੱਕ ਮੱਝ ਨਹੀਂ ਸੂਈ। ਹੁਣ ਆਪਾਂ ਗੱਲਬਾਤ ਕਰਦੇ ਹਾਂ ਇਸ ਮੱਝ ਦੀ, ਦੱਸ ਕਿਵੇਂ ਪਈ ਤੇ ਸੌਦਾ ਕਿਵੇਂ ਕਿਵੇਂ ਹੋਇਆ। ਇਹ ਬਾਈ ਜੀ ਸਤੰਬਰ ਮਹੀਨੇ ਦੀ ਕੋਈ 25-26 ਤਰੀਕ ਦੀ ਗੱਲ ਹੋਣੀ ਆ, ਜਦੋਂ ਮੈਂ ਇੱਥੇ ਗੁਰਮੀਤ ਸਿੰਘ ਤੂਰ ਦੇ ਫਾਰਮ 'ਤੇ ਕਿਸੇ ਪਸ਼ੂ ਦਾ ਟਰੀਟਮੈਂਟ ਕਰਨ ਦੇ ਲਈ ਜਾਂਦਾ, ਤਾਂ ਮੈਂ ਉਹਨਾਂ ਨੂੰ ਕਹਿੰਦਾ ਬਈ ਆਪਾਂ ਮੱਝ ਲੈਣੀ ਆ ਕੋਈ ਨੀਲੀ ਰਾਵੀ ਦੀ। ਤਾਂ ਉਹ ਮੈਨੂੰ ਇਸ ਮੱਝ ਦੀ ਵੀਡੀਓ ਦਿਖਾਉਂਦੇ ਆ। ਉਹ ਕਹਿੰਦੇ ਬਲਰਾਜ ਨੇ ਇਹ ਮੱਝ ਭੇਜੀ ਆ, 15-16 ਕਿੱਲੋ ਵਾਲੀ ਮੱਝ ਕਹਿੰਦਾ ਵਾ, 40 ਦਿਨਾਂ ਦੀ ਕੱਚੀ ਆ।
ਇਸ ਤੋਂ ਅਗਲੇ ਦਿਨ ਬਾਈ ਜੀ ਬਲਰਾਜ ਦਾ ਮੈਨੂੰ ਰਾਤ ਨੂੰ ਹਨੇਰੇ ਹੋਏ ਫੋਨ ਆਉਂਦਾ ਤੇ ਉਹ ਪਹਿਲਾਂ ਹੋਰ ਗੱਲਾਂ ਕਰਦਾ, ਇਸ ਤੋਂ ਬਾਅਦ ਇਸ ਮੱਝ ਦੀ ਗੱਲ ਤੋਰ ਲੈਂਦਾ ਵਾ। ਲਓ ਜੀ, ਇਹ ਤੋਂ ਬਾਅਦ ਤਕਰੀਬਨ 2.5-3 ਘੰਟੇ ਉਹ ਬੰਦੇ ਨੇ ਫੋਨ ਨਹੀਂ ਕੱਟਿਆ ਗਾ। ਇਸ ਮੱਝ ਦੀਆਂ ਤਾਰੀਫਾਂ ਦੇ ਪੁਲ। ਉਹ ਕਹਿੰਦਾ ਜੀ ਇਹ ਮੱਝ ਮੇਰੀ ਮੰਮੀ ਦੇ ਨਾਨਕਿਆਂ ਕੋਲੇ ਸੀਗੀ, ਬਹੁਤ ਜ਼ਿਆਦਾ ਵੱਡਾ ਅਡਰ ਬਣਾਉਂਦੀ ਆ ਤੇ ਮੱਝ ਦੁੱਧੋਂ ਨਹੀਂ ਸੁੱਕਦੀ ਬਈ, ਪੂਰੇ ਪੁਲ ਬੰਨ੍ਹ ਤੇ। ਇਹ ਤੋਂ ਬਾਅਦ ਬਈ ਮਨ 'ਚ ਲੱਡੂ ਫੁੱਟਣੇ ਸ਼ੁਰੂ ਹੋ ਗਏ। ਤਾਂ 28 ਤਰੀਕ ਨੂੰ ਬਾਈ ਜੀ ਦੁਪਹਿਰੇ ਮੈਂ ਤੇ ਗੁਰਮੀਤ ਸਿੰਘ ਤੂਰ ਮੱਝ ਦੇਖਣ ਚਲੇ ਜਾਂਦੇ ਆ ਜੀ ਬਲਰਾਜ ਸਿੰਘ ਕੋਲੇ। ਤਾਂ ਬਲਰਾਜ ਸਿੰਘ ਨੇ ਇਹ ਮੱਝ ਪਿੰਡ ਮਾਰੀ ਮੇਘਾ, ਤਕਰੀਬਨ ਇਹਦੇ ਪਿੰਡ ਤੋਂ 4 ਕਿਲੋਮੀਟਰ ਦੀ ਦੂਰੀ ਤੇ ਆ ਜਿਹੜਾ, ਉੱਥੇ ਕਿਸੇ ਦੇ ਘਰੇ ਬੰਨ੍ਹੀ ਹੋਈ ਸੀਗੀ, ਜਿਹਨੂੰ ਇਹ ਆਪਣੀ ਭੂਆ ਦਾ ਘਰ ਦੱਸਦਾ ਸੀਗਾ। ਉੱਥੇ ਬਾਈ ਜੀ ਆਪਾਂ ਨੂੰ ਮੱਝ ਬਹੁਤ ਜ਼ਿਆਦਾ ਲਿੱਸੀ ਸੀਗੀ, ਸਾਹਮਣੇ ਤੁਸੀਂ ਵੀਡੀਓ ਦੇਖ ਸਕਦੇ ਹੋ ਉਸ ਦਿਨ ਦੀਆਂ। ਤਾਂ ਮੈਨੂੰ ਪਸੰਦ ਨਹੀਂ ਆਉਂਦੀ ਗੀ ਜੀ, ਮੈਂ ਕਿਹਾ ਕੋਈ ਹੋਰ ਮੱਝ ਦੇਖ ਲਈਏ ਆਪਾਂ। ਕਹਿੰਦੇ ਜੀ ਹੋਰ ਮੱਝ ਤਾਂ ਨਹੀਂ ਹੈਗੀ, ਕੁਛ ਸਮਾਂ ਜਾਂ ਤਾਂ ਰੁਕਣਾ ਪੈਣਾ। ਤੇ ਫਿਰ ਬਾਈ ਜੀ ਇਸ ਮੱਝ ਦੀਆਂ ਤਾਰੀਫਾਂ ਦੇ ਪੁਲ ਬੰਨ੍ਹਣੇ ਸ਼ੁਰੂ ਕਰਤੇ, ਕਿਉਂਕਿ ਮੇਨ ਪੁਆਇੰਟ ਆਉਂਦਾ ਸੀਗਾ ਲਿੱਸਾਪਣ ਬਹੁਤ ਜ਼ਿਆਦਾ ਆ, ਜਿਵੇਂ ਤੁਸੀਂ ਸਾਹਮਣੇ ਦੇਖ ਸਕਦੇ ਆ। ਤਾਂ ਬਾਈ ਜੀ ਉਹ ਕਹਿੰਦਾ ਵੀ ਮੱਝ ਬਹੁਤ ਜ਼ਿਆਦਾ ਲੰਬਾ ਸਿਰ ਟਾਈਮ ਦੁੱਧ ਦਿੰਦੀ ਆ। ਦੂਜੀ ਗੱਲ, ਇਹ ਮੱਝ ਜਿਹੜਾ 16 ਕਿਲੋ ਦੁੱਧ ਕਰਦੀ ਆ, ਚਰਾਂਦ ਤੇ ਕਰਦੀ ਆ, ਦਾਣਾ ਤਾਂ ਵਿਚਾਰੀ ਨੂੰ ਪੈਂਦਾ ਨੀਗਾ। ਲਓ ਜੀ, ਫੇਰ ਮੇਰੇ ਮਨ 'ਚ ਲੱਡੂ ਫੁੱਟਿਆ ਵੀ ਜਿਹੜੀ ਮੱਝ ਚਰਾਂਦ ਤੇ 16 ਕਿਲੋ ਦੁੱਧ ਦਿੰਦੀ ਆ, ਵੀ ਆਪਣੇ ਘਰੇ ਤਾਂ 20 ਤੇ ਜਾ ਕੇ ਵੱਜੂਗੀ। ਚਲੋ ਜੀ, ਕਾਫੀ ਲੰਬਾ ਚਿਰ ਪੰਪ ਪੁੰਪ ਛੱਡੀ ਗਿਆ ਤੇ ਆਪਣਾ ਸੌਦਾ ਬਈ ਜੀ ਜਿਹੜਾ 80,000 ਰੁਪਈਆ ਮੰਗਿਆ ਸੀਗਾ ਉਹਨੇ, ਤੇ 500 ਰੁਪਈਆ ਉਹਨੇ ਆਪਾਂ ਨੂੰ ਛੋਟ ਕਰਤੀ ਵਿੱਚੋਂ, ਤੇ 40 ਦਿਨਾਂ ਦੀ ਕੱਚੀ ਕਹਿ ਕੇ ਉਹਨੇ ਸੌਦਾ ਕਰ ਲਿਆ ਆਪਣੇ ਨਾਲ। ਇਸ ਤੋਂ ਬਾਅਦ ਬਾਈ ਜੀ ਆਪਣੇ 5000 ਰੁਪਈਆ ਮੈਂ ਉਸੇ ਦਿਨ ਸ਼ਾਮ ਨੂੰ ਦੇ ਆਉਣਾ ਉਹਨੂੰ, ਤੇ ਬਾਕੀ ਜਦੋਂ ਦੂਜੇ ਤੀਜੇ ਦਿਨ ਆਪਣੇ ਘਰੇ ਮੱਝ ਆ ਜਾਂਦੀ ਆ, ਬਾਕੀ ਸਾਰੇ ਪੈਸੇ ਆਪਾਂ ਉਹਨੂੰ ਨਗਦ ਦੇ ਦਿੰਦੇ ਆ। ਪਹਿਲਾਂ ਤਾਂ ਤੁਸੀਂ ਬਾਈ ਜੀ ਇਹ 28 ਸਤੰਬਰ ਦੀਆਂ ਫੋਟੋਆਂ ਦੇਖ ਲਓ ਕਿੱਦਾਂ ਦੀ ਕੰਡੀਸ਼ਨ ਆ। ਇਸ ਤੋਂ ਬਾਅਦ ਬਾਈ ਜੀ ਆਪਣੇ ਘਰੇ ਆਉਂਦੀ ਆ, ਚਰਾਂਦ ਵਾਲਾ ਪਸ਼ੂ ਆ, ਸਾਰਿਆਂ ਨੂੰ ਪਤਾ ਚਰਾਂਦ ਵਾਲਾ ਪਸ਼ੂ ਛੇਤੀ ਖੁਰਲੀ ਤੇ ਪੱਠਿਆਂ ਨੂੰ ਮੂੰਹ ਨਹੀਂ ਲਾਉਂਦਾ ਗਾ। ਬਾਈ ਜੀ ਨੂੰ ਅਨੇਕਾਂ ਪ੍ਰਕਾਰ ਦੀਆਂ ਭੁੱਖ ਦੀਆਂ ਦਵਾਈਆਂ ਦਿੱਤੀਆਂ, ਅਨੇਕਾਂ ਪ੍ਰਕਾਰ ਦੀਆਂ ਗੋਲੀਆਂ, ਲਿਕੁਇਡ, ਈਸਟ ਸਾਰਾ ਕੁਛ ਦਿੱਤਾ। ਹੌਲੀ ਹੌਲੀ ਬੜੀ ਮਿਹਨਤ ਕਰਕੇ ਪੱਠੇ ਖਾਣ ਲਾਇਆ, ਦੇਸੀ ਘਿਓ, ਬਾਕੀ ਹੋਰ ਜੋ ਵੀ ਆਪਾਂ ਨੂੰ ਪਤਾ ਵੀ 40 ਦਿਨ ਰਹਿੰਦੇ ਆ, ਚੰਗੀ ਤੋਂ ਚੰਗੀ ਡਾਈਟ ਦਿੱਤੀ ਆ ਤੇ 2 ਮਹੀਨਿਆਂ ਦੇ ਵਿੱਚ ਮੱਝ ਆਪਾਂ ਹੱਡੀਆਂ ਦੀ ਮੁੱਠ ਤੋਂ ਟੈਂਕ ਵਰਗੀ ਬਣਾਤੀ। ਬਾਈ ਜੀ ਜਦੋਂ 30 ਦਿਨ ਲੰਘ ਜਾਂਦੇ ਆ, ਮੱਝ ਦੁੱਧ ਨਹੀਂ ਲਾਹੁਣਾ ਸ਼ੁਰੂ ਕਰਦੀ, ਤਾਂ ਮੈਨੂੰ ਡਾਊਟ ਹੋਣਾ ਸ਼ੁਰੂ ਹੋ ਜਾਂਦਾ। ਤਾਂ ਮੈਂ ਬਲਰਾਜ ਸਿੰਘ ਨੂੰ ਫੋਨ ਲਾਉਣਾ, ਮੈਂ ਕਿਹਾ ਬਾਈ ਜੀ 30 ਦਿਨ ਹੋ ਗਏ ਆ, 10 ਦਿਨ ਰਹਿ ਗਏ ਆ ਮੱਝ ਦੇ, ਪਰ ਹਜੇ ਜਿਸ ਤਰ੍ਹਾਂ ਲੈ ਕੇ ਗਏ ਸੀਗੀ ਥਣਾਂ ਦਾ ਸਾਈਜ਼ ਉਸੇ ਤਰ੍ਹਾਂ ਦਾ ਉਸੇ ਤਰ੍ਹਾਂ, ਇੱਕ ਬੂੰਦ ਵੀ ਦੁੱਧ ਦੀ ਨਹੀਂ ਲਾਈ ਗੀ। ਬਾਈ ਜੀ ਉਹਨੂੰ ਤਾਂ ਸਾਰੀ ਗੱਲ ਦਾ ਪਤਾ ਹੀ ਸੀ, ਕਹਿੰਦਾ ਕੋਈ ਗੱਲ ਨਹੀਂ ਮੈਂ ਪਤਾ ਕਰਕੇ ਦੱਸ ਦਿੰਦਾ। ਤਾਂ ਇਹਦੂ ਬਾਅਦ ਜਦੋਂ ਮੈਂ 5-7 ਦਿਨਾਂ ਬਾਅਦ ਫੋਨ ਲਾਇਆ ਤਾਂ ਬੰਦੇ ਨੇ ਆਪਣਾ ਫੋਨ ਚੱਕਣਾ ਬੰਦ ਕਰਤਾ। ਮੈਂ ਇਹਨੂੰ WhatsApp 'ਤੇ ਮੈਸੇਜ ਕਰਦਾ ਰਿਹਾ, ਤੁਸੀਂ ਸਕਰੀਨਸ਼ਾਟ ਦੇਖ ਸਕਦੇ ਹੋ WhatsApp ਵਾਲਾ ਵੀ, ਤਾਂ ਇਹਨੇ ਕੋਈ ਜਵਾਬ ਨਾ ਦੇਣਾ। ਜੇ ਕਿਤੇ ਜਵਾਬ ਦੇਣਾ ਤਾਂ ਇਹਨੇ ਕਹਿਣਾ ਮੈਂ ਬਿਜੀ ਹਾਂ ਜਾਂ ਕਰਦਾ ਵਾਂ ਕਾਲ ਤੁਹਾਨੂੰ। ਤਾਂ ਇਹ ਤੋਂ ਬਾਅਦ ਮੈਂ ਗੁਰਮੀਤ ਸਿੰਘ ਤੂਰ ਨੂੰ ਵੀ ਫੋਨ ਲਾਉਣਾ, ਮੈਂ ਕਹਿਣਾ ਬਾਈ ਜੀ ਪਤਾ ਕਰਕੇ ਦੱਸਿਓ। ਉਹਨਾਂ ਨੇ ਵੀ ਕਹਿਣਾ ਮੇਰਾ ਫੋਨ ਨਹੀਂ ਚੱਕਦਾ। ਜੇ ਕਿਤੇ 5-7 ਦਿਨਾਂ ਬਾਅਦ ਚੱਕ ਵੀ ਲੈਣਾ ਮੈਂ, ਕਿਉਂਕਿ ਮੈਂ ਤਾਂ ਰੋਜ਼ ਵਾਂਗੂ ਫੋਨ ਲਾਉਂਦਾ ਸੀ ਬਈ, ਟੈਨਸ਼ਨ ਹੋ ਗਈ ਸੀਗੀ। ਤਾਂ ਉਹਨਾਂ ਨੇ ਕਹਿਣਾ ਉਹ ਕਿਸੇ ਕੰਮ 'ਚ ਆ ਜਾਂ ਗਾਂਹ ਵਾਲੇ ਕਿਸੇ ਕੰਮ 'ਚ ਆ। ਕਦੇ ਜੇ ਬਲਰਾਜ ਨੇ ਮੇਰਾ ਫੋਨ ਚੱਕ ਲੈਣਾ ਤਾਂ ਉਹਨੇ ਕਹਿਣਾ ਉਹਦੇ ਘਰ ਵਾਲੀ ਜਿਨ੍ਹਾਂ ਤੋਂ ਮੱਝ ਲਈ ਸੀਗੀ ਲੜ ਕੇ ਉੱਠ ਗਈ ਆ ਅਤੇ ਉਹਨਾਂ ਦੇ ਘਰੇ ਫੋਨ ਨਹੀਂ ਹੈਗਾ, ਮੇਰਾ ਟਾਈਮ ਨਹੀਂ ਲੱਗਦਾ ਗਾ। ਤਾਂ ਇਸੇ ਤਰ੍ਹਾਂ ਚੱਲਦਾ ਰਿਹਾ ਬਾਈ ਕਾਫੀ ਟਾਈਮ। ਇਸ ਤੋਂ ਬਾਅਦ ਵੀਰੇ ਜਦੋਂ ਉਹਨੇ ਆਪਣਾ ਤਕਰੀਬਨ ਫੋਨ ਚੱਕਣਾ ਇੱਕ ਹਿਸਾਬ ਦਾ ਬੰਦ ਜਿਹਾ ਕਰਤਾ, ਤਾਂ ਵੀਰੇ ਮੈਂ ਮੱਝ ਹੱਥ ਪਾ ਕੇ ਆਪ ਚੈੱਕ ਕਰ ਲੈਂਦਾ, ਤਾਂ ਬੜੇ ਜ਼ਿਆਦਾ ਟਾਈਮ ਦੀ ਮੱਝ ਕੱਚੀ ਨਿਕਲਦੀ ਆ। ਤਾਂ ਮੈਂ ਫਿਰ ਗੁਰਮੀਤ ਸਿੰਘ ਤੂਰ ਨੂੰ ਫੋਨ ਲਾਉਂਦਾ, ਮੈਂ ਕਿਹਾ ਬਾਈ ਜੀ ਗੱਲ ਤਾਂ ਆਹ ਨਿਕਲ ਆਈ ਆ, ਆਪਣਾ ਫੋਨ ਨਹੀਂ ਚੱਕਦਾ, ਤੁਹਾਨੂੰ ਵੀ ਮੈਂ ਕਾਫੀ ਟਾਈਮ ਤੋਂ ਕਹੀ ਜਾਂਦਾ। ਉਹ ਕਹਿੰਦੇ ਕੋਈ ਨਹੀਂ ਮੈਂ ਕਰਦਾ ਗੱਲ ਅਤੇ ਕਰਦੇ ਹਾਂ ਆਪਾਂ ਹੱਲ ਕੋਈ ਇਸ ਚੀਜ਼ ਦਾ। ਇਸ ਤੋਂ ਬਾਅਦ ਬਾਈ ਮੈਨੂੰ ਇੱਕ ਦਿਨ ਫੇਰ ਬਲਰਾਜ ਮੇਰਾ ਫੋਨ ਚੱਕਦਾ, ਕਿਉਂਕਿ ਮੈਂ ਤਾਂ ਸੁਬਾਹ ਤੋਂ ਲੈ ਕੇ ਜਿੰਨੇ ਕੁ ਮੇਥੋਂ ਫੋਨ ਲੱਗਦੇ ਸੀ ਲਾਈ ਜਾਂਦਾ ਹੁੰਦਾ ਸੀ। ਚਲੋ ਜੀ ਕਹਿੰਦਾ ਮੈਂ ਕਣਕ ਦੀ ਬੀਜ ਬਿਜਾਈ ਕਰੀ ਜਾਂਦਾ, ਉੱਧਰ ਬਿਜੀ ਸੀ ਐਂ ਜੋ। ਮੈਂ ਕਿਹਾ ਬਾਈ ਜੀ ਇੰਨੇ ਟਾਈਮ ਦੀ ਮੱਝ ਕੱਚੀ ਨਿਕਲ ਆਈ ਆ। ਕਹਿੰਦਾ ਕੋਈ ਚੱਕਰ ਨਹੀਂ ਗਾ, ਆਪਾਂ ਉਹਨਾਂ ਤੋਂ ਪੈਸੇ ਵਾਪਸ ਕਰਾ ਲਾਂਗੇ। ਮੈਂ ਕਿਹਾ ਬਾਈ ਜੀ ਆਪਾਂ ਮੱਝ ਤੇਰੇ ਤੋਂ ਲਈ ਆ, ਆਪਾਂ ਤੇਰੇ ਨਾਲ ਦੇਖਣਾ, ਤੂੰ ਗਾਂਹ ਵਾਲੇ ਨਾਲ ਦੇਖ। ਚਲੋ ਜੀ ਉਹ ਦਿਨ ਗਿਆ ਅਤੇ ਅੱਜ ਦਾ ਦਿਨ ਆਇਆ। ਉਸ ਦਿਨ ਤੋਂ ਬਾਅਦ ਬੰਦੇ ਨੇ ਆਪਣਾ ਫੋਨ ਚੱਕਣਾ ਬਿਲਕੁਲ ਬੰਦ ਕਰਤਾ ਅਤੇ ਮੈਂ ਫਿਰ ਗੁਰਮੀਤ ਸਿੰਘ ਤੂਰ ਨੂੰ ਫੋਨ ਲਾਉਣਾ 4-5 ਦਿਨਾਂ ਬਾਅਦ, ਉਹਨਾਂ ਨੇ ਕਹਿਣਾ ਕੋਈ ਨਹੀਂ ਕਰਦੇ ਹਾਂ ਹੱਲ ਕੋਈ, ਮੇਰਾ ਫੋਨ ਨਹੀਂ ਚੱਕਦਾ ਗਾ, ਕਿਉਂਕਿ ਉਹਨਾਂ ਦਾ ਫੋਨ ਵੀ ਨਹੀਂ ਚੱਕਦਾ ਸੀਗਾ ਉਹ। ਇਸ ਤੋਂ ਬਾਅਦ ਬਾਈ ਜੀ 8 ਦਸੰਬਰ ਵਾਲੇ ਦਿਨ ਮੈਂ ਸੁਬਾਹ ਫੇਰ, ਕਿਉਂਕਿ 40 ਕੁ ਦਿਨ ਹੋ ਗਏ ਸੀ ਬਾਈ ਮੱਥਾ ਮਾਰਦਿਆਂ ਨੂੰ, 8 ਦਸੰਬਰ ਵਾਲੇ ਦਿਨ ਮੈਂ ਫੇਰ ਬਾਈ ਨੂੰ ਫੋਨ ਲਾਉਣਾ। ਬਾਈ ਕਹਿੰਦਾ ਨਾ ਤਾਂ ਮੇਰਾ ਫੋਨ ਚੱਕਦਾ ਨਾ ਮੈਸੇਜ ਦਾ ਜਵਾਬ ਦਿੰਦਾ। ਬਾਈ ਜੀ ਮੈਂ 8 ਦਸੰਬਰ ਨੂੰ ਪੋਸਟ ਲਿਖ ਕੇ ਪਾ ਦਿੰਦਾ, ਜਿਹੜੀ ਤੁਸੀਂ ਸਾਹਮਣੇ ਡਿਸਪਲੇ ਦੇ ਉੱਪਰ ਦੇਖ ਰਹੇ ਹੋ। ਅਤੇ ਇਹ ਵਾਲੀ ਪੋਸਟ ਪੈਣ ਤੋਂ 5-7 ਮਿੰਟਾਂ ਬਾਅਦ ਆਪਣੇ ਨਾਲ ਦੇ ਪਿੰਡ ਦਾ ਮੁੰਡਾ, ਉਹਨੂੰ ਫੋਨ ਆ ਜਾਂਦਾ। ਉਸ ਮੁੰਡੇ ਦੀ ਵੀ ਗੱਲ ਦੱਸਦਾ, ਉਸ ਮੁੰਡੇ ਦਾ ਵੀ 25,000 ਰੁਪਈਆ ਬੰਦਾ ਉਹ ਪਵਾਈ ਬੈਠਾ ਹੁੰਦਾ ਵਾ ਅਕਾਊਂਟ ਦੇ ਵਿੱਚ, ਕਹਿੰਦਾ ਜੀ ਤੈਨੂੰ ਮੱਝ ਲੈ ਕੇ ਦੇ ਦੂੰਗਾ। ਉਹਦਾ ਫੋਨ ਵੀ ਨਹੀਂ ਚੱਕਦਾ ਹੁੰਦਾ। ਅਤੇ ਉਸ ਦਿਨ ਮੇਰੀ ਪੋਸਟ ਦੇਖ ਕੇ ਉਹਨੇ 5 ਮਿੰਟਾਂ ਦੇ ਵਿੱਚ ਉਹ ਬੰਦੇ ਨੂੰ ਫੋਨ ਲਾ ਲਿਆ, ਕਹਿੰਦਾ ਬਾਈ ਜੀ ਉਹ ਬੰਦੇ ਨੇ ਆਪਣੇ ਨਾਲ ਚੰਗੀ ਨਹੀਂ ਕੀਤੀ, ਕਹਿੰਦਾ ਪੋਸਟ ਪਾਤੀ। ਉਹ ਕਹਿੰਦਾ ਯਾਰ ਤੂੰ ਕਿਹੜਾ ਫੋਨ ਚੱਕਦਾ। ਇਸ ਤੋਂ ਬਾਅਦ ਬਾਈ ਜੀ 5 ਮਿੰਟਾਂ ਦੇ ਬਾਅਦ ਗੁਰਮੀਤ ਸਿੰਘ ਤੂਰ ਦਾ ਫੋਨ ਆ ਜਾਂਦਾ ਅਤੇ ਥੋੜ੍ਹਾ ਜਿਹਾ ਮੈਨੂੰ ਗੁੱਸੇ ਨਾਲ ਗੱਲ ਕਰਦੇ ਆ ਕਿ ਤਨਵੀਰ ਤੂੰ ਇਹ ਪੋਸਟ ਪਾਉਣ ਤੋਂ ਪਹਿਲਾਂ ਮੈਨੂੰ ਪੁੱਛ ਤਾਂ ਲੈਂਦਾ, ਇੱਦਾਂ ਉੱਦਾਂ। ਮੈਂ ਕਿਹਾ ਬਾਈ ਜੀ ਇੰਨਾ ਸਮਾਂ ਹੋ ਗਿਆ ਤੁਹਾਨੂੰ ਵੀ ਕਹੀ ਜਾਂਦਾ ਮੈਂ ਅਤੇ ਉਹਨੂੰ ਵੀ ਫੋਨ ਲਾਈ ਜਾਂਦਾ, ਬੰਦਾ ਫੋਨ ਨਹੀਂ ਚੱਕਦਾ, ਆਪਾਂ ਨੂੰ ਫੁੱਦੂ ਬਣਾਈ ਜਾਂਦਾ। ਗੁੱਸਾ ਤਾਂ ਆਉਂਦਾ ਹੀ ਆ ਬਾਈ ਜੀ ਜਦੋਂ ਆਪਾਂ ਇੰਨੇ ਨਗਦ ਪੈਸੇ ਲਾਏ ਹੋਣ। ਚਲੋ ਸਾਡੀ ਗੱਲਬਾਤ ਹੁੰਦੀ ਆ, ਉਹ ਕਹਿੰਦੇ ਤੈਨੂੰ ਮੈਂ ਪੈਸੇ ਦੇ ਦੂੰਗਾ। ਮੈਂ ਕਿਹਾ ਬਾਈ ਜੀ ਗੱਲ ਪੈਸਿਆਂ ਦੀ ਨਹੀਂ ਗੀ, ਗੱਲ ਹੈਗੀ ਧੋਖਾਧੜੀ ਦੀ, ਬੰਦੇ ਨੂੰ ਸਾਹਮਣੇ ਲੈ ਕੇ ਆਉਣ ਦੀ। ਚਲੋ ਇੱਕ ਅੱਧਾ ਮਿੰਟ ਸਾਡੀ ਗੱਲ ਹੁੰਦੀ ਆ ਅਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ ਜੀ, ਜਦੋਂ ਤੁਸੀਂ ਇੰਨਾ ਕਹਿੰਦੇ ਆ, ਕਿਉਂਕਿ ਬਾਈ ਨੇ ਜ਼ਿੰਮੇਵਾਰੀ ਚੱਕ ਲਈ ਸੀਗੀ ਬਈ ਮੈਂ ਆਪੇ ਤੇਰਾ ਮਸਲਾ ਹੱਲ ਕਰਾ ਕੇ ਦਊਂਗਾ। ਪੋਸਟ ਬਾਈ ਜੀ ਮੈਂ ਡਿਲੀਟ ਕਰ ਦਿੰਦਾ ਅਤੇ ਇੱਦੋਂ ਕਾਫੀ ਦਿਨਾਂ ਬਾਅਦ ਵੀ ਫਿਰ ਕੋਈ ਗੱਲਬਾਤ ਜਦੋਂ ਨਹੀਂ ਦੱਸਦੇ ਮੈਨੂੰ, ਕੋਈ ਫੋਨ ਕਾਲ ਨਹੀਂ ਆਉਂਦੀ, ਤਾਂ ਮੈਂ ਆਪ ਫੋਨ ਲਾ ਕੇ ਪੁੱਛਦਾ ਬਾਈ ਹੋਈ ਕੋਈ ਗੱਲ, ਅਤੇ ਉਹ ਕਹਿੰਦੇ ਹਜੇ ਨਹੀਂ ਕੋਈ ਗੱਲ ਹੋਈਗੀ, ਮੈਂ ਕਰੂੰਗਾ ਗੱਲ। ਤਾਂ ਕੁਛ ਦਿਨ ਫੇਰ ਲੰਘ ਜਾਂਦੇ ਆ ਵੀਰੇ, ਇੱਦਾਂ ਹੀ ਫੋਨ ਲਾਉਣਾ, ਇੱਦਾਂ ਹੀ ਕੰਮ ਚੱਲਦਾ ਰਹਿੰਦਾ। ਤਾਂ 10-15 ਦਿਨਾਂ ਬਾਅਦ ਬਾਈ ਜੀ ਬਾਈ ਗੁਰਮੀਤ ਕਹਿੰਦਾ, ਉਹ ਕਹਿੰਦਾ ਵੀ ਜਾਂ ਤਾਂ ਮੈਂ 200 ਰੁਪਈਆ ਦਿਹਾੜੀ ਦਾ ਖਰਚਾ ਦੇ ਦਿੰਦਾ ਜਿੰਨੇ ਦਿਨ ਉੱਤੇ ਲਊਗੀ, ਅਤੇ ਜਾਂ ਫਿਰ 10,000 ਕੇ 15,000 ਰੁਪਈਆ ਕਿਹਾ ਪਹਿਲਾਂ ਤਾਂ, ਪਹਿਲਾਂ ਸ਼ਾਇਦ 10,000 ਕਿਹਾ, ਖਈ 90,000 ਦੇ ਕੇ ਮੱਝ ਵਾਪਸ ਲੈ ਜਾਂਦਾ। ਮੈਂ ਕਿਹਾ ਬਾਈ ਜੀ ਮੈਂ ਤਾਂ 40,000 ਰੁਪਈਆ ਖਵਾਈ ਬੈਠਾ ਮੱਝ ਨੂੰ, ਤੁਸੀਂ ਸਾਹਮਣੇ ਫੋਟੋਆਂ ਦੇਖ ਸਕਦੇ ਹੋ, ਇੱਕ ਫੋਟੋ ਆਪਣੀ ਖਰੀਦਣ ਵਾਲੇ ਦਿਨ ਦੀ ਆ ਅਤੇ ਇੱਕ ਫੋਟੋ 5 ਦਸੰਬਰ ਵਾਲੇ ਦਿਨ ਦੀ ਆ। ਫਰਕ ਦੇਖ ਲਓ ਮੱਝ ਦਾ ਕਿੰਨਾ। ਜੇ ਤੁਹਾਨੂੰ ਲੱਗਦਾ ਵੀ 10,000 ਰੁਪਈਆ ਹੀ ਖਾਧਾ ਹੋਊਗਾ ਮੱਝ ਨੇ, ਤਾਂ ਤੁਸੀਂ ਕਮੈਂਟ ਕਰਕੇ ਵੀ ਦੱਸ ਦਿਓ। ਚਲੋ ਜੀ ਇਹ ਤੋਂ ਬਾਅਦ ਹੋਰ ਬੰਦਿਆਂ ਤੋਂ ਵੀ ਫੋਨ ਆਉਣੇ ਸ਼ੁਰੂ ਹੋ ਜਾਂਦੇ ਆ, ਮੂੰਹ ਕਹਿ ਲਈਏ ਵੀ ਮੂੰਹ ਸੁੰਘਣਾ ਸ਼ੁਰੂ ਹੋ ਜਾਂਦਾ ਵੀ ਕੀ ਬੋਲਦਾ ਬੰਦਾ। ਆਪਾਂ ਸਾਰੀ ਗੱਲਬਾਤ ਸਮਝਣ ਲੱਗ ਗਏ ਸੀਗੇ। ਇਸ ਤੋਂ ਬਾਅਦ ਬਾਈ ਜੀ ਕੁਛ ਦਿਨਾਂ ਬਾਅਦ ਗੁਰਮੀਤ ਸਿੰਘ ਤੂਰ ਅਤੇ ਮੁੰਡਾ ਇੱਕ ਇੱਥੋਂ ਦਾ ਦਵਿੰਦਰ ਆਪਣੇ ਘਰੇ ਆਉਂਦੇ ਆ, ਤਾਂ ਉੱਦਣ ਉਹ ਤਿੰਨ ਗੱਲਾਂ ਕਰਦੇ ਆ। ਇੱਕ ਤਾਂ ਜੀ 200 ਰੁਪਈਆ ਦਿਹਾੜੀ ਵਾਲੀ ਜਿੰਨੇ ਦਿਨ ਉੱਪਰ ਲੈਂਦੀ ਆ। ਦੂਸਰੀ ਗੱਲ ਕਰਦੇ ਆ ਜੀ, ਉਹ ਕਹਿੰਦਾ ਵੀ 80,000 ਰੁਪਈਏ ਦੀ ਮੱਝ ਆਪਾਂ ਲਈ ਸੀ ਅਤੇ 95,000 ਰੁਪਈਆ ਦਵਾ ਦਿੰਦੇ ਆ ਅਤੇ ਮੱਝ ਵਾਪਸ ਲੈ ਜੂਗਾ ਉਹ। ਮੈਂ ਕਿਹਾ ਬਾਈ ਜੀ ਆਪਣੀ ਕਿਹੜਾ ਇੱਥੇ ਗਊਸ਼ਾਲਾ ਖੋਲ੍ਹੀ ਆ ਬਈ, 40,000 ਰੁਪਈਆ ਤਾਂ ਮੈਂ ਖਰਚਾ ਕਰਤਾ ਆਪਣੀ ਬਿਨਾਂ ਮਿਹਨਤ ਗਿਣੇ, ਅਤੇ ਅੱਜ ਆਪਾਂ ਕੱਲ੍ਹ ਨੂੰ ਤਾਂ ਹਰੇਕ ਹੀ ਕੋਈ ਮੇਰੇ ਘਰੇ ਆ ਕੇ ਮੱਝ ਵਾਂਝਿਆ ਕਰੂਗਾ ਇੱਦਾਂ ਦੀ, ਹਰੇਕ ਬੰਦਾ ਕਹਿ ਦਿਆ ਕਰੂਗਾ ਵੀ 15,000 'ਚ ਆਪਾਂ ਵਾਪਸ ਲਿਆਵਾਂਗੇ। ਫਿਰ ਉਹ ਕਹਿੰਦੇ ਬਾਈ ਜੀ ਬਲਰਾਜ ਤਾਂ 12,000 ਰੁਪਈਆ ਕਹਿੰਦਾ ਦੇਣ ਨੂੰ, ਅਤੇ 3,000 ਰੁਪਈਆ ਮੈਂ ਕੋਲੋਂ ਪਾ ਕੇ 15,000 ਰੁਪਈਆ ਤੁਹਾਨੂੰ ਦਵਾ ਦਿੰਦੇ। ਮੈਂ ਕਿਹਾ ਬਾਈ ਜੀ ਮੈਨੂੰ ਘਾਟਾ ਬਹੁਤ ਜ਼ਿਆਦਾ ਆ, ਮੈਂ 15,000 ਰੁਪਈਆ ਨਹੀਂ ਲੈਣਾ ਗਾ, ਮੈਂ ਆਪਦੀ ਕਾਰਵਾਈ ਕਰੂੰਗਾ, ਕੋਈ ਕਾਨੂੰਨੀ ਕਰਾਂ, ਕੋਈ ਪੋਸਟ ਪਾਵਾਂ, ਸਾਰਿਆਂ ਦੇ ਸਾਹਮਣੇ ਨੰਗਾ ਕਰੂੰਗਾ। ਚਲੋ ਜੀ ਮੇਰੇ ਡੈਡੀ ਵੀ ਖੜ੍ਹੇ ਹੁੰਦੇ ਕੋਲੇ, ਡੈਡੀ ਕਹਿੰਦੇ ਚੱਲ ਯਾਰ ਜਦੋਂ ਤੂੰ ਘਰੇ ਆ ਗਿਆ 20,000 'ਚ ਗੱਲ ਨਿਬੇੜ ਦੇ।
ਤੇ ਇਹ ਕਹਿੰਦੇ ਨਹੀਂ ਜੀ, ਮੈਂ ਤਾਂ ਪਹਿਲਾਂ ਹੀ 3000 ਰੁਪਈਆ ਆਪਦੇ ਕੋਲੋਂ ਪਾਈ ਜਾਂਦਾ। ਤੇ ਚਲੋ ਬਾਈ ਜੀ, ਕੁਛ ਟਾਈਮ ਗੱਲਾਂ ਬਾਤਾਂ ਹੁੰਦੀਆਂ ਤੇ ਅਸੀਂ ਆਪਣੇ ਘਰੇ ਅੰਦਰ ਵੜ ਜਾਂਦੇ ਹਾਂ ਤੇ ਇਹ ਵੀ ਚਲੇ ਜਾਂਦੇ ਆ ਗੱਡੀ ਲੈ ਕੇ। ਤੇ ਇਹ ਤੋਂ ਬਾਅਦ ਮੇਰੇ ਡੈਡੀ ਮੈਨੂੰ ਕਹਿੰਦੇ ਚੱਲ ਯਾਰ, ਜਦੋਂ ਬੰਦਾ ਘਰੇ ਆਇਆ ਸੀਗਾ ਵੀ ਛੱਡ ਨਿਬੇੜ, ਕਹਿੰਦੇ ਜਿਵੇਂ ਨਿਬੜਦੀ ਆ। ਤੇ ਚਲੋ ਮੈਂ ਬਾਈ ਨੂੰ ਫੋਨ ਲਾਇਆ, ਮੈਂ ਕਿਹਾ ਬਾਈ ਚਲੋ ਕੋਈ ਗੱਲ ਨਹੀਂ, ਜਿਵੇਂ ਨਿਬੜਦੀ ਆ ਨਿਬੇੜ ਦਿਓ। ਕਿਉਂਕਿ ਗੁਰਮੀਤ ਸਿੰਘ ਤੂਰ ਬਾਈ ਨੇ ਇੱਕ ਬੰਦਾ ਹੋਰ ਵੀ ਵਿੱਚ ਪਾਇਆ ਸੀ, ਉਹ ਬੰਦੇ ਦੀ ਵੀ ਬਹੁਤ ਜ਼ਿਆਦਾ ਇੱਜ਼ਤ ਆ, ਬਹੁਤ ਜ਼ਿਆਦਾ ਬਰੀਡ 'ਤੇ ਕੰਮ ਕੀਤਾ। ਉਹਨੇ ਵੀ ਮੈਨੂੰ ਬੰਦੇ ਨੇ ਇਹੀ ਗੱਲ ਕਹੀ ਸੀ ਕਿ ਉਹ ਤਾਂ ਠੱਗ ਹੈਗਾ ਹੀ ਹੈਗਾ, ਤੁਸੀਂ ਛੱਡੋ ਯਾਰ, ਨਿਬੇੜੋ ਜਿਵੇਂ ਨਿਬੜਦੀ ਹੈ। ਤੇ ਚਲੋ ਜੀ, ਇਹ ਤੋਂ ਬਾਅਦ ਮੈਂ ਜਦੋਂ ਫੋਨ ਲਾਇਆ ਬਾਈ ਗੁਰਮੀਤ ਨੂੰ ਤੇ ਬਾਈ ਨੇ ਗਾਂਹ ਗੱਲ ਕੀਤੀ ਹੋਣੀ ਆ। ਤੇ ਕੁਛ ਦਿਨ ਤਾਂ ਚਲੋ ਉੱਦਾਂ ਹੀ ਚੱਲਦਾ ਰਿਹਾ ਵੀ ਫੋਨ ਫਾਨ ਨਹੀਂ ਚੱਕਣ ਵਾਲਾ ਕੰਮ। ਤਾਂ ਫਿਰ ਇੱਕ ਦਿਨ ਗੱਲ ਹੁੰਦੀ ਆ ਬਾਈ ਜੀ, ਤੇ ਮੈਂ ਕਿਹਾ ਬਾਈ ਮੈਨੂੰ ਪੱਕੀ ਤਰੀਕ ਲੈ ਕੇ ਦੇ ਦਿਓ ਬਈ ਕਿਹੜੇ ਦਿਨ ਉਹ ਬੰਦਾ ਹੱਲ ਕਰਦਾ ਆਪਣਾ, ਬਈ ਇਸੇ ਦਿਨ ਤਾਂ ਉਸੇ ਦਿਨ ਪੈਸੇ ਦੇ ਦੇਵੇ। ਤਾਂ ਬਾਈ ਗੁਰਮੀਤ ਦਾ ਫੋਨ ਆਉਂਦਾ, ਬੈਕ ਕਾਲ ਆਉਂਦੀ ਹੈ ਕਿ ਤਨਵੀਰ 5 ਦਸੰਬਰ ਨੂੰ ਤੇਰੇ ਪੈਸੇ ਆ ਜਾਣਗੇ ਬਲਰਾਜ ਕਹਿੰਦਾ। ਮੈਂ ਕਿਹਾ ਚਲੋ ਠੀਕ ਹੈ ਜੀ। ਤੇ 5 ਦਸੰਬਰ ਨੂੰ ਵੀਰੇ ਮੈਂ ਸ਼ਾਮ ਨੂੰ 5 ਕੁ ਵਜੇ ਫੋਨ ਲਾਉਣਾ ਬਾਈ ਗੁਰਮੀਤ ਨੂੰ। ਮੈਂ ਕਿਹਾ ਬਾਈ ਕਿਵੇਂ ਹੋਈ ਕੋਈ ਗੱਲ? ਬਾਈ ਕਹਿੰਦਾ ਮੈਂ ਲਾਇਆ ਸੀਗਾ, ਫੋਨ ਨਹੀਂ ਚੱਕਿਆ, ਮੈਸੇਜ ਕੀਤਾ ਸੀਗਾ ਤੇ ਉਹਨੇ ਰਿਪਲਾਈ ਨਹੀਂ ਕੀਤਾ। ਤਾਂ ਇਹ ਤੋਂ ਬਾਅਦ ਵੀਰੇ 2-3 ਦਿਨਾਂ ਬਾਅਦ ਮੈਂ ਫੇਰ ਪੁੱਛਦਾ, ਇਹੀ ਸੇਮ ਜਵਾਬ ਫੇਰ ਮਿਲਦਾ। ਤੁਸੀਂ ਆ ਸਾਹਮਣੇ ਜਿਹੜੇ ਡਿਸਪਲੇ 'ਤੇ ਸਕਰੀਨਸ਼ਾਟ ਦੇਖ ਰਹੇ ਹੋ, ਇਹ ਗੁਰਮੀਤ ਸਿੰਘ ਤੂਰ ਤੇ ਬਲਰਾਜ ਸਿੰਘ ਦੀ ਆਪਸੀ ਗੱਲਬਾਤ ਦੇ ਸਕਰੀਨਸ਼ਾਟ ਆ ਬਾਈ। ਤੇ ਇਹ ਤੋਂ ਬਾਅਦ ਬਾਈ ਜੀ 11 ਤਰੀਕ ਆ ਜਾਂਦੀ ਹੈ ਦਸੰਬਰ ਮਹੀਨੇ ਦੀ। ਮੈਂ ਫੇਰ ਪੁੱਛਦਾ ਬਾਈ ਨੂੰ, ਮੈਂ ਕਿਹਾ ਬਾਈ ਹੁਣ ਮੈਂ ਪੋਸਟ ਪਾ ਦਾਂ? ਤਾਂ ਬਾਈ ਗੁਰਮੀਤ ਕਹਿੰਦਾ ਮੈਨੂੰ ਅੱਜ ਦਾ ਦਿਨ ਹੋਰ ਦੇਖ ਲੈ, ਕੱਲ੍ਹ ਨੂੰ ਪੋਸਟ ਪਾ ਦੀਂ, ਨਾ ਗੱਲ ਹੋਈ ਤਾਂ। ਤਾਂ ਬਾਈ ਜੀ 12 ਤਰੀਕ ਨੂੰ ਸੁਬਾਹ ਮੈਨੂੰ ਸਾਹਮਣੇ ਜਿਹੜਾ ਤੁਸੀਂ ਸਕਰੀਨਸ਼ਾਟ ਦੇਖ ਰਹੇ ਹੋ, ਇਹ ਬਾਈ ਗੁਰਮੀਤ ਭੇਜਦਾ। ਤਾਂ ਇਸ ਤੋਂ ਬਾਅਦ ਆਪਾਂ ਪੋਸਟ ਪਾ ਦਿੰਦੇ ਹਾਂ। ਪੋਸਟ ਤੁਸੀਂ ਸਾਰੇ ਬੰਦਿਆਂ ਨੇ ਪੜ੍ਹੀ ਹੋਊਗੀ। ਇਹ ਗੱਲ ਸੀਗੀ ਵੀਰੇ ਇੱਕ ਸ਼ਾਰਟ ਫਾਰਮ ਦੇ ਵਿੱਚ। ਜੇਕਰ ਕਿਸੇ ਵੀਰ ਨੇ ਜ਼ਿਆਦਾ ਡੂੰਘਾਈ 'ਚ ਜਾ ਕੇ 28 ਸਤੰਬਰ ਤੋਂ ਲੈ ਕੇ 12 ਦਸੰਬਰ ਤੱਕ ਦੀ ਡਿਟੇਲ ਜਾਣਨੀ ਹੋਵੇ ਤਾਂ ਆਪਣੇ ਫੇਸਬੁੱਕ 'ਤੇ ਲਾਈਵ ਵੀਡੀਓ ਜਾ ਕੇ ਦੇਖ ਲਿਓ। ਬਾਕੀ ਬਾਈ ਜੀ ਧੰਨਵਾਦ ਸਾਰੇ ਭਰਾਵਾਂ ਦਾ ਤੇ ਜਿਨ੍ਹਾਂ ਨੇ ਆਪਣੀ ਵੀਡੀਓ ਨੂੰ ਲਾਸਟ ਤੱਕ ਡਿਟੇਲ ਦੇ ਵਿੱਚ ਸੁਣਿਆ। ਇਸ ਤੋਂ ਬਾਅਦ ਬਈ ਤੁਹਾਡਾ ਵੀ ਫਰਜ਼ ਬਣਦਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਦਾ, ਤਾਂ ਕਿ ਇਸ ਠੱਗ ਦਾ ਚਿਹਰਾ ਸਾਰਿਆਂ ਦੇ ਸਾਹਮਣੇ ਆਵੇ। ਠੱਗ ਦੀਆਂ ਫੋਟੋਆਂ ਤੇ ਫੇਸਬੁੱਕ ID ਦੇ ਸਕਰੀਨਸ਼ਾਟ ਤਾਂ ਤੁਸੀਂ ਸਾਰੇ ਵੀਡੀਓ ਦੇ ਵਿੱਚ ਦੇਖਦੇ ਹੀ ਰਹੇ ਹੋਵੋਗੇ। ਤਾਂ ਬਾਈ ਜੀ ਵੱਧ ਤੋਂ ਵੱਧ ਸ਼ੇਅਰ ਕਰਿਓ।
ਜੇਕਰ ਕਿਸੇ ਵੀਰ ਨੂੰ ਕੋਈ ਹਜੇ ਜਾਣਕਾਰੀ ਅਧੂਰੀ ਲੱਗਦੀ ਹੋਵੇ ਤਾਂ ਸਾਰਿਆਂ ਨੂੰ ਰਿਕੁਐਸਟ ਆ ਬਈ, ਜਿਹੜਾ ਤੁਸੀਂ ਪੇਜ ਸਾਹਮਣੇ ਦੇਖ ਰਹੇ ਹੋ, ਇਹਦੇ ਤੇ ਜਾ ਕੇ ਤੁਸੀਂ 1 ਘੰਟੇ ਤੋਂ ਉੱਪਰ ਦਾ ਜਿਹੜਾ ਲਾਈਵ ਆ, ਉਹਦੇ ਵਿੱਚ ਕੱਲਾ ਕੱਲਾ ਸਬੂਤ ਬੜੀ ਡਿਟੇਲ ਦੇ ਨਾਲ ਦਿਖਾਇਆ ਹੋਇਆ। ਉਹ ਵੀਡੀਓ ਨੂੰ ਸਮਾਂ ਕੱਢ ਕੇ ਤੁਸੀਂ ਦੇਖਿਓ ਸਾਰੇ ਭਰਾ ਤੇ ਸਾਰੇ ਆਪਣੇ ਵੀਰ ਵਿਚਾਰ ਰੱਖਿਓ ਇਸ ਦੇ ਬਾਰੇ। ਧੰਨਵਾਦ ਬਾਈ ਜੀ। ਮੇਰਾ ਤਾਂ ਇਹੀ ਫਰਜ਼ ਸੀਗਾ ਕਿ ਜਿਹੜੇ ਬੰਦੇ ਨੇ ਆਪਣੇ ਨਾਲ ਠੱਗੀ ਮਾਰੀ ਆ, ਸਾਰਿਆਂ ਦੇ ਸਾਹਮਣੇ ਰੱਖਿਆ ਜਾਵੇ ਉਹਨੂੰ, ਸਾਰਿਆਂ ਦੇ ਸਾਹਮਣੇ ਸਬੂਤਾਂ ਦੇ ਆਧਾਰ ਤੇ ਚਿਹਰਾ ਨੰਗਾ ਕੀਤਾ ਜਾਵੇ। ਇੱਕ ਗੱਲ ਹੋਰ ਵੀ ਦੇਖ ਲਿਓ ਬਈ, ਇਹੋ ਜਿਹੇ ਬੰਦੇ ਕਈ ਵਾਰੀ ਹੋਰ ਵੱਡੇ ਵੱਡੇ ਘਰਾਂ ਦੇ ਵਿੱਚ ਮੱਝਾਂ ਬੰਨ੍ਹ ਕੇ ਸੇਲ ਕਰ ਦਿੰਦੇ ਆਪਣੀਆਂ, ਉਸ ਚੀਜ਼ ਦੀ ਵੀ ਗੌਰ ਰੱਖਿਓ, ਕਿਸੇ ਹੋਰ ਦੇ ਨਾਮ ਦੇ ਥੱਲੇ ਵੀ ਮੱਝਾਂ ਬਹੁਤ ਵੇਚਦੇ ਇਹੋ ਜਿਹੇ ਠੱਗ। ਧੰਨਵਾਦ।